ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਣੀ ਉਹੀ ਪੱਕੀ ਡਿਊਟੀ ਪੱਠਿਆਂ ਦੀ, ਵੱਢੇ ਪਏ ਆ। ਤੇ ਅੱਜ ਵੀ ਆਪਾਂ ਰੇਹ ਖਿਲਾਰ ਕੇ ਹਟੇ ਆ। ਮੈਂ ਤੁਹਾਨੂੰ ਵਿਖਾਉਣਾ, ਆ ਦੇਖੋ ਗੱਟੇ ਇਕੱਠੇ ਕਰੀ ਜਾਂਦੇ ਆ। ਅੱਜ ਆਪਾਂ ਦੂਜੇ ਖੇਤ ਰੇਹ ਪਾਉਣ ਆਏ ਆ। ਇੱਧਰ ਵੀ ਆਪਾਂ ਕਰਤਾ ਅਖੀਰ ਰੇਹ ਦਾ, ਬਸ ਪਾਤੀ ਜਿਹੜੀ ਪਾਉਣੀ ਸੀ। ਤੇ ਕਣਕ ਵਧੀਆ। ਤੇ ਆਹ ਆਪਣੇ ਪੱਠੇ ਵੱਢੇ ਪਏ, ਆਪਾਂ ਤੁਹਾਨੂੰ ਦੱਸਿਆ ਸੀ। ਉਹ ਖੜਾ ਟਰੈਕਟਰ। ਤੇ ਹੁਣ ਆਪਾਂ ਕਰੀ ਜਾਂਦੇ ਹਾਂ ਗੱਟੇ ਇਕੱਠੇ। ਚੱਲ ਸੋ ਵੇਖੀਏ ਗਾਜਰਾਂ।
ਗਾਜਰਾਂ ਦੇਖੋ,
ਅੱਜ ਨਹੀਂ ਲੈ ਕੇ ਜਾਂਦੇ, ਅੱਜ ਲੈ ਕੇ ਜਾਵਾਂਗੇ ਗੋਭੀ, ਹੈਨਾ?
ਗੋਭੀ ਗੋਭੀ
ਹੂੰ ਚਲੋ ਅੱਜ ਪੱਟਦੇ ਹਾਂ ਗੋਭੀ ਬੰਦ ਪੱਤਾ ਗੋਭੀ। ਕਈ ਪੱਤਾ ਗੋਭੀ ਕਹਿ ਦਿੰਦੇ ਆ ਤੇ ਕਈ ਜਗ੍ਹਾ ਤੇ ਬੰਦ ਗੋਭੀ ਕਹਿੰਦੇ ਆ। ਚੱਕ ਲਓ ਬਾਈ ਗਾਜਰਾਂ। ਗਾਜਰਾਂ ਲਗਾਏ ਸੀ ਆਪਾਂ ਪੱਟ ਕੇ, ਵਧੀਆ ਬਣੀਆਂ ਗਾਜਰਾਂ ਵੀ। ਨਾ ਤਾਂ ਬਾਹਲੀਆਂ ਚੰਗੀਆਂ ਤੇ ਨਾ ਬਾਹਲੀਆਂ ਮੰਦੀਆਂ। ਨਹੀਂ ਸਹੀ ਗੱਲ ਆ ਬਾਈ। ਹੁਣ ਗਾਜਰਾਂ ਵੇਖ ਤੂੰ, ਖਾ ਹੀ ਲਵਾਂਗੇ। ਆ ਦੇ
ਝੋਲੀਆਂ ਅੱਡ ਰੱਖਿਆ ਕਰ ਤੂੰ ਇਹ ਰੇਹ ਵਾਲੇ ਗੱਟਿਆਂ ਨਾਲ ਬਾਈ।
ਹੂੰ ਐਸੇ। ਹਾਂ, ਮੁੜ ਕੇ ਗੱਟੇ ਵਿੱਚ ਰਹਿ ਜਾਂਦੇ ਝੋਲੀਆਂ ਦੇ ਯਾਰ,
ਹੂੰ
ਗੱਟੇ ਧੋਣੇ ਹੁੰਦੇ। ਆਹ ਵੇਖੋ ਗਾਜਰਾਂ
ਤੇਰੇ ਕੋਲ ਤੇਰੀ ਝੋਲੀ ਤੇਰੇ ਕੋਲ ਹੈ?
ਹੈਂ ਆ ਪਈ। ਹਾਂ ਆ ਦੇਖੋ ਵਧੀਆ ਬੱਤਰਾਂ 'ਚ ਗਾਜਰਾਂ ਆ। ਆਹ ਆਪਣੀਆਂ ਗਾਜਰਾਂ ਲੈ ਗਏ ਸੀ ਕੱਲ੍ਹ ਆਪਾਂ ਪਰਸੋਂ, ਹੈ ਨਾ? ਪਈਆਂ ਹਜੇ। ਹੁਣ ਤਾਂ ਬੜਾ ਨਿੱਤ ਲੈ ਜਾ ਕਰੀਏ ਨਾ ਹਿਸਾਬ ਜਿਹੇ ਦੀਆਂ।
ਬਾਤ ਨਹੀਂ ਲਿਆਂਦਾ।
ਕਿਵੇਂ ਕਾਹਦੇ ਵਾਸਤੇ ਬਈ ਗੋਭੀ?
ਹਾਂ ਵੱਢਣਾ
ਐ ਸਨੇ ਇਹਦੇ ਪਾਲਿਆ ਕਰ ਪੱਤੇ ਜੇ ਸੁੱਖੇ ਬਾਈ। ਹੂੰ ਗੋਭੀ ਇਹ ਨਹੀਂ, ਇਹ ਇਹ ਇਹਦੇ ਨਾਲੋਂ ਵੱਡੇ ਬਾਈ ਇੱਧਰ ਹੈ। ਹਾਂ ਤਾਂ ਇਹ ਮਾੜਾ ਛੋਟਾ ਹੈ।
ਆਹ ਪਾਲਾ ਝੋਲੀ ਇਹ ਚ
ਹਾਂ ਝੋਲੀ ਪਾਲਾ। ਨਹੀਂ ਸਗੋਂ ਹੀ ਚੱਕ ਕੇ ਚੱਲ ਯਾਰ ਬਾਈ, ਉਹ ਲੈ ਚੱਲਾਂਗੇ, ਨਹੀਂ ਪੈਂਦੀ ਤਾਂ।
ਹੈ ਨਹੀਂ, ਲਿਫਾਫਾ ਬਹੁਤ ਹੈ।
ਹੈਂ ਗਾਂਹ ਚੱਲ ਇੱਧਰ,
ਤੇ ਆਹ ਇੱਕ ਤਾਂ ਨਹੀਂ ਖੜਾ
ਇੱਥੇ ਵੇਖ ਤੂੰ, ਦੋ ਇੱਥੇ ਹੋਣਗੇ। ਖੜ ਜਾ ਇੱਕ ਮਿੰਟ।
ਆਹ।
ਹਾਂ ਇੱਕ ਮਿੰਟ ਇੱਕ ਮਿੰਟ। ਆਹ ਸੀ, ਆਹਾ ਇੱਕ ਆਹ ਤੇ ਇੱਕ ਆਹ।
ਹਾਂ ਦੋਨੇ ਹੀ।
ਉਹ ਤਾਂ ਉਹ ਵੀ ਠੀਕ ਸੀ ਜਿਹੜਾ ਤੂੰ ਹੱਥ ਲਾਇਆ ਸੀ। ਇੱਕ ਉਹੀ ਆਹ ਹੀ ਭਰ ਲਾ ਬਾਈ, ਜਿਹਦੇ ਪੱਤੇ ਭਰਦੇ ਜਾਂਦੇ ਆ। ਹਾਂ।
ਚੱਲ ਆਹ ਫਲੀਆਂ, ਇਹਨਾਂ ਫਲੀਆਂ ਇਹਨਾਂ ਫਲੀਆਂ ਜਰਾ ਐਂ ਚੌਲੇ ਦੀਆਂ ਫਲੀਆਂ ਹੁੰਦੀਆਂ ਨਾ ਸੁਖੇ, ਪੱਤੇ ਵੀ ਚੌਲੇ ਵਰਗੇ ਬਈ।
ਝਾੜੇ ਨੇ ਝਾੜ ਮਿੱਟੀ ਇਹਦੇ ਨੇ ਬਹੁਤ। ਉਹ ਕਰਨਾ ਦਾਤ ਨਹੀਂ ਦਾਤ ਦਾ ਬਾਅਦ ਨਹੀਂ
ਡਿੱਗ ਪਈ ਉਹ ਟੁੱਟ ਕੇ। ਆਹ ਸੀ ਇਹ ਜਿਵੇਂ ਨਾ ਕੁਛ ਬਣਿਆ ਕਿ ਨਹੀਂ, ਹਜੇ ਤਾਂ ਬਈ ਬਣ ਨਹੀਂ ਲੱਗਿਆ ਸੀਗਾ ਦਾਣੇ ਜੀ। ਹੂੰ
ਚੱਕ ਆਹ ਤੇ ਮਤਲਬ ਫਿਰ।
ਕੀ
ਚਲੋ ਚੱਕ ਲਾ ਕਰ।
ਗਾਜਰਾਂ? ਹਾਂ ਚਲੋ ਚਲੋ ਚੱਕੀਏ। ਸਰੋਂ ਜੀ ਹੁਣ ਤਾਂ ਮਾੜੀ ਵਾਹ ਦਿੰਦੀ ਹੈ ਨਾ। ਆ ਵੇਖੀ ਮੁਰਕੇ ਇਹਦੇ ਚ ਫੁੱਟਿਆ ਸੀ ਦੇਵ ਤੇ, ਪਰ ਨਾ ਠੰਡ ਨੇ ਪੀਲੀ ਪਾ ਤੀ। ਜਿਵੇਂ ਆਪਾਂ ਪਹਿਲਾਂ ਗੁੱਲੀ ਡੰਡੇ ਸਪਰੇਅ ਨਹੀਂ ਕਰ ਦਿੰਦੇ ਸੀ, ਉਹਦਾ ਆਉਂਦਾ ਸੀ ਗੋਭਾ ਜਿਹਾ ਸੁੱਕਦਾ ਸੀ।
ਉਹ ਥੋੜੀ ਜਿਹੀ ਨਰਮ ਹੈ ਥੋੜੀ ਜਿਹੀ ਉਹ ਉੱਥੇ ਥੋੜੀ।
ਉਹ ਇੱਕ ਉਹ ਚੁੰਡ ਤੋਂ ਪਛਾਂ ਹੀ ਹੈ।
ਹੂੰ ਹੂੰ
ਹੂੰ
ਚੱਲ ਕੋਈ ਯਾਰ ਆਪਣੇ ਨਾਲੇ ਲੈ ਕੇ ਪੱਠੇ ਵੱਢ ਕੇ, ਨਾਲੇ ਮੈਨੂੰ ਸ਼ੱਕ ਪੈਂਦਾ ਉਹ ਗੋਭੀ ਦੇ ਫੁੱਲ ਲੈ ਗਏ ਤੋੜ।
ਹਾਂ, ਗੋਭੀ ਦੇ ਫੁੱਲ ਵੀ ਲੈ ਕੇ ਵੱਢ ਕੇ ਨਾ, ਬੰਦ ਗੋਭੀ ਦੇ ਪੱਠੇ ਵੀ ਲੈ ਕੋਈ ਵੱਢ ਕੇ। ਬਈ ਯਾਰ ਆਹ ਵੇਖ ਲਓ ਤੁਸੀਂ ਹਾਲ, ਇਹ ਆਹ ਬੂਝੇ ਆਪਾਂ ਛੱਡੇ ਨਹੀਂ ਦੇ ਵਿਖਾਈ ਬਾਈ, ਆਹ ਬੂਝੇ ਆਪਾਂ ਨਹੀਂ ਛੱਡੇ ਸੀਗੇ। ਆਹ ਉੱਚੀ ਉੱਚੀ ਵੱਢੀ ਆ, ਮਾੜਾ ਨੀਵੇਂ ਕਰਕੇ ਵਿਖਾ। ਆਹ ਉੱਚਾ ਉੱਚਾ ਵੱਢਾ ਨਾ ਜਿਹੜਾ, ਇਹ ਕੋਈ ਨਾ ਤਗੜੀ ਪੰਡ ਲੈ ਗਿਆ। ਹੁਣ ਗੱਲ ਤਾਂ ਇਹ ਆ, ਜੇ ਤਾਂ ਕੋਈ ਪੁੱਛ ਕੇ ਲਿਜਾਵੇ ਤੇ ਫੇਰ ਤਾਂ ਕੋਈ ਦੁੱਖ ਨਹੀਂ।
ਉਹਦਾ ਨਹੀਂ ਨਾ ਦੁੱਖ ਹੁੰਦਾ।
ਹੁਣ ਲੈ ਜਾਂਦਾ ਚੋਰੀ ਤੇ ਫੇਰ ਭਲਾ ਉਹੀ ਪੁੱਛ ਕੇ ਵੱਢ ਲੇ, ਫੇਰ ਦੁੱਖ ਆਉਂਦਾ ਨਾ। ਹੈਂ
ਹੂੰ
ਵੀ ਮੰਨ ਕੇ ਚੱਲ ਉਹ ਅੱਜ ਤਾਂ ਚੋਰੀਓਂ ਲੈ ਗਿਆ, ਹੁਣ ਆਪਾਂ ਨੂੰ ਦੋ ਚਾਰ ਦਿਨਾਂ ਨੂੰ ਪੁੱਛ ਕੇ ਵੱਢ ਲੇ,
ਹੂੰ
ਗਲਤ ਆ ਨਾ ਕੰਮ। ਬਾਕੀ ਚੱਲ ਆਪਾਂ ਤੋਂ ਤਾਂ ਆਪਾਂ ਤੋਂ ਤਾਂ ਚੋਰੀਓਂ ਵੱਢ ਲਏ, ਤੇ ਜਿਹੜਾ ਪਰਮਾਤਮਾ ਦਾ ਕੈਮਰਾ ਲੱਗਿਆ ਉਹ ਤੋਂ ਤਾਂ ਨਹੀਂ ਨਾ ਚੋਰੀ ਹੁੰਦਾ।
ਹੂੰ ਹੂੰ
ਹੂੰ, ਕਈ ਬੰਦੇ ਇਹ ਇਹ ਸੋਚ ਕੇ ਨਹੀਂ ਚੱਲਦੇ। ਕਈ ਬੰਦੇ ਪਤਾ ਕੀ ਕਰਨਗੇ, ਆਖਣਗੇ ਯਾਰ ਉਹ ਕਿਹੜਾ ਵੇਂਹਦਾ, ਕੋਈ ਸਬਜ਼ੀ ਤੋੜਨੀ ਹੈ ਜਾਂ ਕਿਸੇ ਦੇ ਕੋਈ ਫਲ ਫਰੂਟ ਲੱਗਿਆ ਤੇ ਵੀ ਉਹ ਕਿਹੜਾ ਵੇਂਹਦਾ ਬੰਦਾ, ਆਪ ਕਿਹੜਾ ਇੱਥੇ ਆ, ਵੀ ਆਪਾਂ ਭੜਕਾ ਦੇ।
ਨਾਲੇ ਪੱਲੇ ਕੁਛ ਨਹੀਂ ਪੈਂਦਾ ਉਹਦੇ ਮੁੜ ਕੇ।
ਹਾਂ, ਇਹ ਹੁੰਦੀਆਂ ਝਾਕ ਮੱਠੀਆਂ ਹੀ ਹੈ। ਹੁਣ ਇੱਕ ਫਰਜ਼ ਕਰ ਲਾ ਵੀ ਮੈਂ ਚੋਰੀਆਂ ਕਿਸੇ ਤੋਂ ਸਬਜ਼ੀ ਤੋੜ ਲਈ, ਪਹਿਲਾਂ ਪੰਜ ਕਿੱਲੋ ਤੋੜ ਲਈ, ਪੰਜ ਕਿੱਲੋ ਸਬਜ਼ੀ ਮੇਰੇ ਕਿੰਨਾ ਕੁ ਚਿਰ ਕੱਢ ਜੂਗੀ?
ਵੱਧ ਤੋਂ ਵੱਧ ਪੰਜ ਦਿਨ ਕੱਢ ਜੂ, ਹੋਰ ਕਿੰਨੇ ਦਿਨ ਕੱਢ ਜੂ?
ਹਾਂ, ਉਮਰ ਤਾਂ ਇੰਨਾ ਲੰਘਦੀ,
ਹੂੰ
ਬੰਦਾ ਉਦੋਂ ਤਾਂ ਨੀਵੀਂ ਪਾ ਕੇ ਲੰਘੂ ਨਾ ਜਦੋਂ ਅਗਲਾ ਚੀਜ਼ ਤੋੜ ਕੇ ਲਿਆਂਦੀ ਹੋਈ। ਭਲਾ ਅਗਲੇ ਨੂੰ ਪਤਾ ਭਲਾ ਨਹੀਂ ਪਤਾ, ਮਨ 'ਚ ਤਾਂ ਪਾਪ ਹੈਗਾ ਨਾ।
ਹੂੰ
ਹੂੰ ਹੁਣ ਆਪਣੇ ਪੱਠੇ ਲੈ ਗਿਆ ਤੇ ਜਦੋਂ ਆਪਾਂ ਉਹਦੇ ਮੱਥੇ ਲੱਗਾਂਗੇ ਕਿਤੇ ਆਪਾਂ ਨੂੰ ਤਾਂ ਨਹੀਂ ਪਤਾ ਹੋਣਾ, ਤੇ ਉਹਦੇ ਤਾਂ ਕੋਈ ਮਨ 'ਚ ਵੜ ਕੇ ਨਹੀਂ ਵੇਖਣਾ, ਉਹ ਆਖੂ ਯਾਰ ਇਹਨਾਂ ਨੂੰ ਪਤਾ ਹੋਊ।
ਹੂੰ
ਨੀਵੀਂ ਪਾਊਗਾ ਵੇਖ ਕੇ ਬਈ ਉਹ।
ਹਾਂ, ਇਹ ਗੱਲ ਆ ਵੀ ਪੁੱਛ ਕੇ ਯਾਰ, ਆਪਾਂ ਜਦੋਂ ਪੁੱਛ ਕੇ ਨਹੀਂ ਦੇ ਬਾਈ ਆਪਾਂ ਜਵਾਬ ਦਿੱਤਾ ਕਿਸੇ ਨੂੰ ਵੀ, ਜਿੰਨੇ ਵੀ ਆਇਆ ਨਾ ਆਪਾਂ ਕਿਸੇ ਨੂੰ ਜਵਾਬ ਨਹੀਂ ਦਿੱਤਾ ਪੱਠਿਆਂ ਨੂੰ।
ਹੂੰ ਹੂੰ
ਪੱਠੇ ਆਪਾਂ ਤਾਂ ਚਾਰ ਥੱਬੇ ਲੈ ਜਾਂਦੇ ਆ ਹੈਂ, ਤੇ ਉਹਦੇ ਕੋਲੇ ਨਾਲੇ ਉਹਦੇ ਕੋਲ ਨਾਲੇ ਸੁੱਖਿਆ ਹੋਊ ਇੱਕ ਅੱਧਾ ਪਸ਼ੂ, ਉਹ ਪੰਡ ਲੈ ਗਿਆ।
ਹੂੰ ਦੋ ਦਿਨ ਕੱਢਦੇ। ਹੂੰ
ਆਪਾਂ ਪੰਦਰਾਂ ਸੋਲਾਂ ਪਸ਼ੂਆਂ ਨੂੰ ਚਾਰ ਪਾਉਣੇ ਆ, ਚਾਰ ਪੰਡਾਂ।
ਹੂੰ ਉਹ ਵੀ ਦੋਵਾਂ ਦਿਨਾਂ ਚ।
ਹਾਂ, ਤੇ ਫਿਰ ਗੱਲਾਂ ਕਰੂਗਾ ਵੀ ਯਾਰ ਆਪਣੇ ਤਾਂ ਪਸ਼ੂ ਐਂ ਦੁੱਧ ਦਿੰਦਾ। ਬਈ ਦੁੱਧ ਦੇਣਾ ਹੀ ਹੈ ਜਦੋਂ ਲਵਾ ਗਾਚਾ ਪੈ ਗਿਆ ਕਿ ਨਹੀਂ, ਪੰਡ ਪੈ ਗਈ। ਹੂੰ ਤੇ ਬਾਕੀ ਨਾ ਇਹਨਾਂ ਦੇ ਕੋਈ ਅਰਜੀ ਪਰਚੇ ਹੁੰਦੇ, ਬੰਦਾ ਕਰੂ ਕੀ ਯਾਰ। ਹੂੰ ਨਾ ਇਹ ਕੋਈ ਕਰ ਸਕਦੇ ਆ ਗੱਲ ਤਾਂ।
ਹੂੰ ਜੇ ਉੱਤੋਂ ਫੜ ਲਿਆ ਫੇਰ ਕਹੂਗਾ ਯਾਰ ਮੈਂ ਤਾਂ ਅੱਜ ਹੀ ਆਇਆ, ਮੈਂ ਕਿਹੜਾ ਪਹਿਲਾਂ ਲੱਗੀ।
ਹੂੰ ਨਹੀਂ ਨਹੀਂ ਫੇਰ ਆਖੂ ਬਈ ਯਾਰ ਪੱਠੇ ਲੈ ਜਾਣੇ ਸੀ। ਨਾ ਤਾਂ ਬੰਦਾ ਉਦੋਂ ਫਿਰ ਉਹਨੂੰ ਕਹਿ ਸਕਦਾ ਯਾਰ ਆਪਾਂ ਇਹ ਗੱਲ ਦੀ ਨਾ ਉਹ ਮੰਨਦੇ ਆ ਵੀ ਯਾਰ ਆਪਾਂ ਕਿਉਂ ਕਿਸੇ ਨੂੰ ਕਿ ਨਹੀਂ ਗਲਤ ਆਖਣਾ। ਚੱਲ ਜੇ ਆ ਗਿਆ ਤਾਂ ਲੈ ਗਿਆ, ਭਲਾ ਪੁੱਛ ਕੇ ਵੱਢ ਲਿਆ, ਐਂ ਵੀ ਲੈ ਹੀ ਗਿਆ, ਚੋਰੀਆਂ ਵੀ ਲਿਜਾਣਾ ਲੈ ਹੀ ਜਾਂਦਾ, ਫਿਰ ਉਹਦਾ ਬੰਦਾ ਕਿਹੜਾ ਵੀ ਉਹਦੇ ਆਖਣ ਨੂੰ ਕਿ ਨਹੀਂ।
ਹੂੰ
ਜੇ ਪਤਾ ਲੱਗ ਜੇ ਤਾਂ ਕੋਈ ਕਰਦਾ ਨਹੀਂ ਤਾਂ ਕਿਹੜਾ ਅਗਲਾ ਨਿਆਂ ਦਿੰਦਾ
ਨਹੀਂ ਆਪਾਂ ਤੋਂ ਤਾਂ ਹੁੰਦਾ ਵੀ ਕੁਛ ਨਹੀਂ, ਬਾਜੂ ਸਾਹਮਣੇ ਵੱਢ ਕੇ ਲੈ ਜੇ ਕੋਈ, ਉਹਨੂੰ ਕਹਿੰਦੇ ਚੱਲ ਲੈ ਜਾ ਯਾਰ ਹੁਣ ਗਾਂਹ ਨੂੰ ਨਾ ਆਈ।
ਯਾਰ। ਆਪਾਂ ਆਪਣਾ ਸਹਿਜ ਹੀ ਇਹੋ ਜਿਹਾ ਹੈ, ਆਪਣਾ ਸਹਿਜ ਹੀ ਇਹੋ ਜਿਹਾ ਵੀ ਆਪਾਂ ਜਵਾਬ ਦੇ ਹੀ ਨਹੀਂ ਸਕਦੇ।
ਹੂੰ ਹੂੰ
ਕਈ ਕਈ ਬੰਦੇ ਬਹੁਤ ਰੁੱਖੇ ਹੁੰਦੇ ਆ ਇੱਥੇ ਆਪਣੇ ਹੈਗੇ ਆ, ਉਹਨਾਂ ਦੇ ਕੋਈ ਸਬਜ਼ੀ ਵੜ ਕੇ ਵਿਖਾਵੇ। ਹੂੰ
ਹੂੰ
ਤੇ ਕੋਈ ਨਾ ਕੋਈ ਨਹੀਂ, ਤੇ ਵੇਖ ਲਾ ਉਹਨਾਂ ਦੀ ਸਬਜ਼ੀ ਕੋਈ ਵੜ ਕੇ ਵਿਖਾਵੇਗਾ। ਇੱਥੇ ਹੁਣ ਆਪਣੇ ਮੂਲੀਆਂ ਸੀ, ਆਹ ਵੇਖ ਲਾ ਤੂੰ ਹੋਊਗੀ ਕਿੰਨੀਆਂ ਕਰਮਾਂ ਲੰਮਾ ਹੋਊਗਾ ਤੇ ਬਈ ਇਹ ਸੱਠ ਕਰਮਾਂ ਲੰਮਾ ਹੋਊਗਾ ਜਿਹੜਾ ਸੱਠ ਕਰਮਾਂ ਲੰਮੀ ਆਪਾਂ ਵੱਟ ਤੇ ਮੂਲੀਆਂ ਲਾਈਆਂ ਸੀ, ਆਪਾਂ ਕਿਸੇ ਨੂੰ ਰੋਕਿਆ?
ਹੂੰ।
ਹੂੰ
ਆਪਾਂ ਐ ਨਹੀਂ ਆਂਹਦੇ ਵੀ ਆਪਾਂ ਸੁਣਾਈ ਜਾਂਦੇ ਆ ਜਾਂ ਆਪਾਂ ਦੰਦ ਚੁੱਕਦੇ ਆ, ਆਪਾਂ ਊਂ ਗੱਲ ਕਰਦੇ ਵੈਸੇ ਜਿਹੜੀ ਚੀਜ਼ ਵਾਧੂ ਆ ਨਾ ਤੇ ਆਪਾਂ ਨੀ ਕਿਸੇ ਨੂੰ ਰੋਕ। ਕਿੰਨੇ ਕਿੰਨੇ ਲੋਕ ਸਾਗ ਲਗੇ। ਹੂੰ ਨਾਲੇ ਆਪਾਂ ਵੱਢਿਆ ਕਿੰਨਾ ਔਖਾ, ਮਿੱਧੀ ਦਾ ਤਾਂ ਸੀਗਾ ਹੀ ਫਿਰ ਯਾਰ, ਜਦੋਂ ਅਗਲਾ ਬਈ ਸਾਗ ਤੋੜੂਗਾ ਘਾਹ ਤਾਂ ਮਿੱਧਿਆ ਹੀ ਜਾਣਾ।
ਹੂੰ ਆਹੋ ਮੈਂ
ਬਾਕੀ ਹੁਣ ਤੂੰ ਗੱਲ ਕਰ ਲਾ ਉਹਦੀ ਕੰਮ ਧੰਦਿਆਂ ਦੀ। ਹੂੰ ਹੁਣ ਨਾ ਤਾਂ ਬੰਦਾ ਨਿੱਤ ਯਾਰ ਖੇਤ ਹੀ ਬੈਠਾ ਰਹਿ ਸਕਦਾ। ਵੀ ਜੇ ਆਖੀਏ ਆਪਾਂ ਵੀ ਆਪਾਂ ਖੇਤ ਹੀ ਬੈਠੇ ਰਵਾਂਗੇ ਰਾਖੀ ਰੱਖਣ ਵਾਸਤੇ।
ਰਾਖੀ ਰੱਖ ਕੇ ਕੀ ਕਰੂਗਾ ਬਲਦੇਵ ਸੰਧੂ ਵਾਂਗੂ?
ਹੂੰ
ਕੋਲੇ ਬੈਠਿਆਂ ਤੋਂ ਲੈ ਜਾਂਦਾ ਅਗਲਾ, ਫਿਰ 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 ਕਿਹੜਾ ਜਵਾਬ ਦਿੱਤਾ ਜਾਂਦਾ।
ਗੱਲ ਗੱਲ ਉੱਥੇ ਆ ਜਾਂਦੀ ਨੇ।
ਹੂੰ, ਉਹ ਜ਼ਿਆਦਾ ਨੁਕਸਾਨ ਹੁੰਦਾ ਉਵੇਂ।
ਜਿਹੜੇ ਤਾਂ ਜਿਹੜੇ ਤਾਂ ਬਈ ਦੇਵ ਗੱਲ ਸੁਣ, ਜਿਹਦੇ ਤਾਂ ਨਹੀਂ ਵੜਦੇ ਉਹ ਤਾਂ ਭਲਾ ਖੇਤ ਵੀ ਹੈ ਨਹੀਂ, ਉਹਦੇ ਤਾਂ ਵੜਨਾ ਨਹੀਂ।
ਹੂੰ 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 ਹੂੰ
ਤੇ ਜਿਹਦੇ ਲੈ ਜਾਣੇ ਭਲਾ ਕੋਲੇ ਵੀ ਹੈ, ਉਹ ਬੰਦਾ ਰਾਖੀ ਵੀ ਨਹੀਂ ਰੱਖ ਸਕਦਾ।
ਹੂੰ
ਕਈ ਵਾਰੀ ਤੇਰੇ ਵਾਲੀ ਗੱਲ ਕੰਮ ਹੀ ਐ ਬਣਦਾ, ਕੋਈ ਲਿਹਾਜ਼ ਵਾਲੇ ਆਉਂਦੇ ਦੋ ਚਾਰ ਆ ਜਾਂਦੇ ਆ, ਫਿਰ ਦੋਵਾਂ ਚਾਰਾਂ ਨੂੰ ਦੇਣੇ ਪੈਂਦੇ ਆ।
ਉਹ ਜੇ ਬੰਦੇ ਉਹ ਜਾ ਜਾਂਦੇ ਆ।
ਹੈਂ, ਦੋਵਾਂ ਚਾਰਾਂ ਨੂੰ ਦੇਣੇ ਪੈਂਦੇ ਆ।
ਹੂੰ
ਤੇ ਤੇ ਊਂ ਤਾਂ ਸਰ ਜਾਂਦਾ, ਚੱਲ ਪੜਦੇ ਨਾ ਲੈ ਜਾਂਦਾ ਤਾਂ ਚੋਰੀਆਂ ਲੈ ਜਾਂਦਾ ਤਾਂ ਇੱਕ ਅੱਧਾ ਲੈ ਜਾਂਦਾ। ਨਾ ਤਾਂ ਰਾਖੀ ਰੱਖ ਕੇ ਸਰਦਾ। ਤੇ ਅਸਲ ਤਾਂ ਜਿਹੜਾ ਤਾਂ ਬੰਦਾ ਹੈਗਾ ਭਲਾ ਮਾਨਸ, ਜਿਹਨੇ ਜਵਾਬ ਨਹੀਂ ਦੇਣਾ, ਉਹ ਉਹ ਉਹਦੀ ਰਾਖੀ ਵੀ ਕੁਛ ਨਹੀਂ ਕਰਦੀ।
ਨਹੀਂ ਗੱਲ ਨਹੀਂ ਗੱਲ
ਹੂੰ ਤੇ
ਜੇ ਆ ਗਿਆ ਉਹਨੇ ਕਹਿ ਦੇਣਾ ਬਈ ਯਾਰ ਪੱਠੇ ਲੈ ਕੇ ਜਾਣੇ ਮੈਂ, ਆਪਾਂ ਜਵਾਬ ਥੋੜ੍ਹੀ ਦੇ ਦਿਆਂਗੇ ਉਹਨੂੰ ਯਾਰ ਲੈ ਜਾ।
ਹਾਂ ਹੂੰ ਜਾਂ ਸਬਜ਼ੀ ਨੂੰ ਕਹਦਾ। ਹੂੰ
ਹੁਣ ਆਪਾਂ ਇੱਕ ਦਿਨ ਪੱਠੇ ਵੱਢਣ ਆਏ ਸੀਗੇ ਉਦੋਂ, ਉਹ ਕਹਿੰਦਾ ਯਾਰ ਬਾਈ ਸਾਗ ਲੈ ਜਾਣਾ ਇਹ।
ਹੂੰ
ਉਹ
ਬਸ ਹੋਰ ਵੀ ਲੱਗੀ ਫਿਰ ਵਿੱਚੋਂ।
ਨਹੀਂ ਕਿਵੇਂ ਸੁੱਖੇ ਬਈ?
ਆਪਣੇ ਜਦੋਂ ਪੱਠੇ ਵੱਢਣ ਆਏ ਸੀ, ਉਹ ਕਹਿੰਦਾ ਮੈਂ ਤੁਹਾਡੇ ਲਈ ਜਾਂਦਾ ਨਾ ਯਾਰ, ਹੋਰ ਨਹੀਂ ਕਿਸੇ ਦੇ ਗਿਆ।
ਹੂੰ ਸਾਗ
ਹਾਂ, ਤੇ ਨਾ ਦੱਸ ਉਹਨੂੰ ਆਪਾਂ ਹੁਣ ਕੀ ਕਹਿ ਸਕਦੇ ਸੀ। ਤੋੜਿਆ ਵੀ ਉਹਨਾਂ ਨੇ ਜਮਾਂ ਇਮਾਨਦਾਰੀ ਨਹੀਂ, ਥੋੜ੍ਹਾ ਜਿਹਾ ਚਾਰ ਕੁ ਚੀਰਨੀਆਂ।
ਨਹੀਂ ਨਹੀਂ ਉਹ ਯਾਰ ਉਹੀ ਤਾਂ ਗੱਲ ਹੈ। ਇਹ ਚੀਜ਼ਾਂ ਕਿਹੜਾ ਯਾਰ ਹੁਣ ਪੱਠੇ ਹੁਣ ਤਾਂ ਬਹੁਤ ਘੱਟ ਲੋਕ ਆ ਜਿਹੜੇ ਬਾਹਲਾ ਤੋੜਦੇ, ਹੁਣ ਤਾਂ ਅਗਲਾ ਲਿਜਾਂਦਾ ਤਾਂ ਉਹਨਾਂ ਕੀ ਹੈ। ਤੇ ਗੱਲ ਤਾਂ ਕੋਲੇ ਆ ਜਾਂ ਪੁੱਛ ਕੇ ਵੱਢ ਲਏ ਤੋੜ ਲਏ, ਉਹ ਗੱਲ ਵੱਖ ਹੈ ਕਿ ਨਹੀਂ। ਬਾਕੀ ਬਈ ਕਣਕ ਹੈ ਜਿਹੜੀ, ਕਣਕ ਪਰਮਾਤਮਾ ਦੀ ਕਿਰਪਾ, ਕਣਕ ਬਹੁਤ ਵਧੀਆ ਹੈ ਨਾ। ਹੂੰ ਇਹ ਅੱਜ ਇੱਧਰ ਆਪਾਂ ਪਾ ਤੀ, ਅੱਗੇ ਵੇਖੋ ਕੀ ਬਣਦਾ ਅੱਗੇ।
ਆਹ ਲੱਗ ਗਈ ਕਿਆਰੀ ਜੀ, ਆ ਵਧੀਆ ਬਣ ਗਈ ਹੁਣ ਡੂਢ ਕਿੱਲਾ ਜਿਹਾ।
ਹੂੰ
ਹਾਂ, ਡੂਢ ਕਿੱਲਾ ਜਿਹਾ ਚੰਗਾ ਬਣ ਗਿਆ।
ਸਾਰੀ ਚੰਗੀ ਆ, ਸਾਰੀ ਬਹੁਤ ਵਧੀਆ।
ਡੂਢ ਕਿੱਲਾ ਨਹੀਂ, ਇਹ ਬਾਹਲੀ ਭੈੜੀ ਜਿਹੀ ਲੱਗਦੀ ਸੀ ਪਹਿਲਾਂ।
ਆਏ ਤਾਂ ਆਪਾਂ ਰੂੜੀ ਦੀ ਰੇਹ ਪਾਈ ਸੀ ਪਹਿਲਾਂ ਖੁਰਚੀ ਸੀ, ਹੁਣ ਤਾਂ ਵਧੀਆ ਬਣ ਗਈ। ਕਿਵੇਂ ਆਏ ਔਖਾ ਜਿਹਾ ਉੱਠਦਾ ਏ?
ਚਲੋ ਚੱਲ ਗਏ।
ਚਲੋ ਚੁਕਾਈਏ ਪੱਠੇ।
ਕਿੰਨੇ ਗੱਟੇ ਖਿਲਾਰੇ ਰੇ ਦੇ?
ਅੱਠ
ਅੱਠ ਤਾਂ ਫਿਰ ਕਿੰਨੇ ਕੁ ਆਪਾਂ ਜਾਣੇ ਵੀ ਤਿੰਨ ਸੀ, ਟਾਈਮ ਤਾਂ ਕੀ ਲੱਗਿਆ। ਇਹ ਨਾ ਚੱਕਾ ਚਕਾਈ 'ਚ ਬੜਾ ਟਾਈਮ ਲੱਗਦਾ ਨਾ ਬਈ, ਇੱਧਰੋਂ ਉੱਧਰ ਲਿਜਾ, ਇੱਧਰੋਂ ਉੱਧਰ ਲਿਜਾ।
ਗੇੜੇ ਤਾਂ ਲੱਗੇ ਨਾ। ਹੂੰ ਹੂੰ ਹੂੰ
ਚਲੋ ਚੱਕੀਏ ਫਿਰ, ਚੱਕੋ।
ਗੇੜੇ ਤਾਂ ਲੱਗੇ ਨਾ ਵਾਹਣ ਚ,
ਹੈਂ
ਓਕੇ ਆ ਗਿਆ ਆਪਣੀ।
ਗੇੜੇ ਤਾਂ ਲੱਗੇ ਨਾ ਵਾਹਣ ਚ।
ਹੂੰ ਹੁਣ ਤਾਂ ਬਈ ਸਪਰੇਅ ਵੀ ਹੋ ਜੇ, ਹੁਣ ਜਿਹੜਾ ਟਾਈਮ ਆ ਨਾ, ਹੁਣ ਬਈ ਦੇ ਸਪਰੇਅ ਦਾ ਵੀ ਟਾਈਮ ਹੈ। ਗੰਢਿਆਂ ਤੇ ਸਪਰੇਅ ਨਹੀਂ ਕੀਤੀ ਆਪਾਂ। ਹੂੰ ਆਹ ਬਈ ਸਰੋਂ ਬਹੁਤ ਵਧੀਆ ਸਰੋਂ ਬਣੂਗੀ ਹੈ ਨਾ। ਐ ਨਾ ਨਾ ਤਾਂ ਇਹ ਵਿਰਲੀ ਤੇ ਨਾ ਇਹ ਸੰਘਣੀ, ਪਾਣੀ ਲਾਏ ਤੋਂ ਜਿਹੜੀ ਉੱਗ ਰਹੀ, ਤੇ ਆ ਜਿਹੜੀ ਵੱਡੀ ਵੱਡੀ ਆ ਪਹਿਲਾਂ ਉੱਗ ਰਹੀ ਪਾਣੀ ਤੋਂ। ਸਪਰੇਅ ਤਾਂ ਆਪਾਂ ਨਾ ਹੁਣ ਧੁੱਪਾਂ ਲੱਗਦੀਆਂ ਇੱਕ ਅੱਧੇ ਦਿਨ ਚ ਨਾ, ਰੇਹ ਦਿੱਤੀ ਪਾ ਹੈਂ।
ਹੂੰ ਹੂੰ ਬਲੇਟ ਦੀਏ ਕਰ ਦਈਏ।
ਹਾਂ ਹੁਣ ਲੱਗਦੀਆਂ ਧੁੱਪਾਂ, ਤੇ ਆ ਦੋ ਧੁੱਪਾਂ ਲੱਗ ਗਈਆਂ, ਹੁਣ ਪੱਤੇ ਜਿਹੇ ਲਵੇ ਜਿਹੇ ਹੋ ਜਾਣਗੇ ਮਾੜੇ ਜਿਹੜੇ ਠੰਡ ਨੇ ਉਹ ਕੀਤੇ ਕਰੜੇ ਜੇ।
ਹੂੰ ਹੂੰ
ਤੇ ਹੁਣ ਆਪਾਂ ਛਿੜਕ ਦਈਏ, ਤੇ ਛਿੜਕ ਦਈਏ ਇੱਕ ਵੱਢ ਬਾਥੂ ਵਾਲੀ ਤਾਂ
ਹੂੰ ਹੂੰ
ਲੂੰਬੜ ਪੁੱਛੀਏ ਜਿਹੜੇ ਚ ਹੈਗਾ ਉਹਦੇ ਉਹਦੇ ਚ ਉਹ ਪਾ ਲਈਏ ਵਿੱਚ ਦਵਾਈ, ਤੇ ਨਹੀਂ ਆਪਾਂ ਬਾਥੂ ਵਾਲੀ ਇੱਕ ਵੱਢ ਛਿੜਕ ਦਈਏ। ਠੰਡ ਨੂੰ ਘੱਟ ਜੂਗੀ ਹੁਣ ਹੈ ਨਾ, ਹਵਾ ਬਹੁਤ ਵਗਦੀ ਹੈ।
ਸਰੋਂ ਦੇ ਨੇੜੇ ਤਾਂ ਬਚਾ ਕੇ ਛਿੜਕਣੀ ਪਊਗਾ ਤੋਲੀ ਨੂੰ।
ਹੈਂ ਕਾਸ ਤੋਂ ਸਰੋਂ ਆ ਤੇ ਤਾਂ ਆਪਾਂ ਸਰੋਂ ਦੇ ਨੇੜੇ ਤੇ ਛਿੜਕਣੀ ਨਹੀਂ ਆਪਾਂ। ਠੰਡ ਦੂਜੂ ਸੁੱਕੀ ਪਊਗੀ ਹੁਣ ਹੈ ਨਾ,
ਹੂੰ,
ਸੁੱਕੀ ਠੰਡ ਪਊਗੀ ਜਿਹੜੇ ਹਿਸਾਬ ਨਾਲ ਹਵਾ ਵਗੀ ਜਾਂਦੀ ਹੈ, ਵਗੀ ਪੱਛੋਂ ਜਾਂਦੀ ਹੈ। ਤੜਕੇ ਵੇਖੀ ਕੀ ਬਣਦਾ ਤੜਕੇ ਨੂੰ,
ਪੂਰਾ
ਪੂਰਾ ਜੰਮ ਜੂ ਹੋਰ।
ਕੋਰਾ ਜੰਮੂ ਕੋਰਾ।
ਚੱਲ ਫਿਰ ਚੱਕੀ ਪੰਡਾ।
ਪੰਡਾ ਚੱਕ ਲੈਣਾ। ਆ ਲਓ ਬਈ ਤਿੰਨ ਸਾਈਡ ਤੀਆਂ, ਬਹੁਤ ਭਾਰੀ ਪੰਡ ਸੀ ਆਹ ਬਈ, ਪਤਾ ਨਹੀਂ ਕਿਵੇਂ ਪਾਈ ਆ ਚੌੜੀ ਕਰਕੇ, ਚਣ ਚਣ ਪਾਈ ਆ। ਆ ਜਾ ਆ ਜਾ ਆ ਜਾ। ਹਾਂ ਕਿਵੇਂ ਐ? ਆਹ ਤਾਂ ਬਾਹਲੀ ਭਾਰੀ ਸੀ ਯਾਰ। ਆਉਂਦਾ ਵੇਖੀ ਗੋਡੇ ਕਿਵੇਂ, ਗੋਡੇ ਠੀਕ ਆ ਹੁਣ?
ਇਹਦਾ ਆਪੇ ਹੀ ਆ ਤੇ ਜੋਗੇ ਕਰਨਗੇ ਬਈ। ਕਿਹੜਾ ਕੰਮ ਹੋਣਾ
ਭਾਵੜਾ ਭੈਣ।
ਕਾਹਦੀ
ਹੁਣ ਹੀ ਲਿਆਂਦੀ ਜਾਂਦੀ।
ਦਵਾਈ?